ਆਓ ਅਜੇ ਬਸ ਟੀਜ਼ਰ ਦਿਖਾਇਆ ਮਿੱਠੀਏ, ਫਿਲਮ ਤਾਂ ਰੱਖੀ ਮਨ ਵਿੱਚ ਹੀ ਫਿਰਦਾ। ਆਓ ਮੂਸੇ ਵਾਲਾ ਜੱਟ ਨਾਟ 11 ਵਰਗਾ, ਕੱਲਾ ਹੀ ਇੰਡਸਟਰੀ ਨੂੰ ਖਿੱਚੀ ਫਿਰਦਾ। ਆਓ ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ।
ਆਪਣਾ ਟਾਈਮ ਵੇਸਟ ਨਾ ਕਰਨ ਤੇ ਓਮ ਵੀਜ਼ਾ ਤੋਂ ਆਪਣੀ ਫਾਈਲ ਲਗਵਾਉਣ, ਆਪਣਾ ਵੀਜ਼ਾ ਲੈ ਕੇ ਜਾਣ ਛੇਤੀ ਤੋਂ ਛੇਤੀ।
ਠੀਕ ਹੈ ਭਾਈ ਸਾਹਿਬ।
ਨਾਲ ਜੀ, ਪਹਿਲਾਂ ਆਓ ਤੇ ਪਹਿਲਾਂ ਪਾਓ।
ਪਰ ਬਹੁਤ ਘੱਟ ਏਜੰਟ ਜਿਵੇਂ ਓਮ ਵੀਜ਼ਾ ਵਰਗੇ ਵੀ ਜਿਹੜੇ ਸਹੀ ਕੰਮ ਕਰਦੇ ਆ, ਇਮਾਨਦਾਰੀ ਨਾਲ ਕੰਮ ਕਰਦੇ ਆ, ਜਮਾਂ ਫਰਾਡ ਨਹੀਂ ਕਰਦੇ।
ਲੋ ਜੀ, ਸੋ ਜੀ ਇਹ ਜੀ ਨਿਕਿਤਾ ਜੀ, ਜਿਨ੍ਹਾਂ ਦਾ ਬ੍ਰਦਰ ਆਲਰੇਡੀ UK ਦੇ ਵਿੱਚ ਹੈ ਤੇ ਉਹ ਇੰਡੀਆ ਆਇਆ ਸੀ ਤੇ ਉਹਨਾਂ ਨੇ ਰੈਕਮੈਂਡ ਕੀਤਾ ਕਿ ਹੋਮ ਵੀਜ਼ਾ ਫਾਈਲ ਆਓ, ਤੇ ਉਹ ਸਾਡਾ ਵੀਰ ਹੁਣ UK 'ਚ ਬੈਠਾ ਹੈ। ਤੇ ਧੰਨਵਾਦ ਹੈ ਜੀ ਤੁਹਾਡਾ, ਜਿਹੜੇ ਤੁਸੀਂ ਇੰਗਲੈਂਡ ਬੈਠੇ ਵੀ ਇਹ ਸਾਨੂੰ ਇੰਨਾ ਪਿਆਰ ਦਿੰਦੇ ਹੋ। ਮਤਲਬ ਇੰਨਾ ਕੰਸਲਟੈਂਟ ਪੰਜਾਬ 'ਚ ਬੈਠਾ ਹੈ ਤੇ ਇਕੱਲਾ ਸੋਸ਼ਲ ਮੀਡੀਆ ਦੇਖ ਕੇ ਸੋਚਿਆ ਨਹੀਂ ਕਿਤੇ ਫਸ ਨਾ ਜਾਈਏ, ਹੋਰ ਜਗ੍ਹਾ ਵੀ ਸਲਾਹ ਲੈ ਲਈਏ।
ਨਹੀਂ ਨਹੀਂ ਸਰ, ਵੀਜ਼ਾ ਵੇਖ ਕੇ ਮੈਂ ਵੇਖ ਕੇ ਤੁਹਾਡੇ ਫੋਲੋਅਰ ਵੀ ਜਿੱਦਾਂ ਬਹੁਤ ਮੈਂ ਵੇਖਿਆ ਵੀਡੀਓ, ਮੈਂ ਰੀਲਸ ਤੁਹਾਡੀ ਲਾਈਕ ਕਰਦਾ।
ਤੇ ਪੰਜਾਬ ਨਹੀਂ, ਮੈਂ ਪੂਰੇ ਇੰਡੀਆ, ਪੂਰੇ ਭਾਰਤ ਦੀ ਗੱਲ ਕਰੂੰਗਾ, ਸਭ ਤੋਂ ਵੱਧ ਵੀਜ਼ਾ ਜਿਹੜਾ ਸਟੱਡੀ ਵੀਜ਼ਾ ਓਮ ਵੀਜ਼ਾ ਨੇ ਲਵਾਇਆ।